ਅਰਵਿੰਦ ਤੇਰੀ ਸੋਚ ਤੇ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਹੁਣ ਮੈਂ ਬੇਨਤੀ ਕਰੂੰਗਾ।
ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
NEET exam ਘੁਟਾਲੇ ਨੂੰ ਲੈ ਕੇ ਇਸ ਵਕਤ ਆਮ ਆਦਮੀ ਪਾਰਟੀ Jalandhar ਦੇ ਪੁੱਡਾ ਗਰਾਊਂਡ ਦੇ ਵਿੱਚ ਪ੍ਰੋਟੈਸਟ ਕਰਦੀ ਹੋਈ ਨਜ਼ਰ ਆ ਰਹੀ ਹੈ।
ਸਾਰੇ ਸਾਥੀ ਜਿਹੜੇ ਸਾਹਮਣੇ
ਇਸ ਵਕਤ NEET exam ਨੂੰ ਲੈ ਕੇ ਭਾਰਤ ਦੇ ਵਿੱਚ ਕਈ ਚਰਚਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। NEET exam ਕੀ ਹੈ, ਉਸ ਬਾਰੇ ਅਸੀਂ ਤੁਹਾਨੂੰ ਜਿਹੜਾ ਹੈ ਉਹ ਪਹਿਲਾਂ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜੋ ਲੋਕ ਅੱਜ ਪ੍ਰੋਟੈਸਟ ਕਰ ਰਹੇ ਆ, ਅਸੀਂ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ NEET exam ਕੀ ਹੈ। ਹਾਲਾਂਕਿ ਦੂਸਰੇ ਪਾਸੇ Jalandhar ਤੋਂ ਮੰਤਰੀ ਬਲਕਾਰ ਸਿੰਘ ਹੋਰੀ ਸਪੀਚ ਦੇ ਰਹੇ ਨੇ, ਪਰ ਐਕਚੁਅਲ ਦੇ ਵਿੱਚ ਜੋ ਲੋਕ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ, ਕਿ ਉਹਨਾਂ ਨੂੰ ਪਤਾ ਹੈ NEET exam ਕੀ ਹੈ, NEET ਦੀ ਫੁੱਲ ਫਾਰਮ ਕੀ ਹੈ, ਉਸ ਬਾਰੇ ਜਿਹੜਾ ਹੈ ਉਹ ਅਸੀਂ ਗੱਲਬਾਤ ਵੀ ਜ਼ਰੂਰ ਕਰ ਲਾਂਗੇ, ਕਿਉਂਕਿ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ, ਕਾਫੀ ਦੂਰ ਦੂਰ ਤੋਂ ਪਹੁੰਚੇ ਹੋਏ ਨੇ ਪ੍ਰੋਟੈਸਟ ਕਰਨ ਦੇ ਲਈ। ਚਾਚਾ ਜੀ, ਕੀ ਨਾਂ ਤੁਹਾਡਾ?
ਅਮਰਜੀਤ ਸਿੰਘ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਫਿਲੌਰ ਤੋਂ।
ਫਿਲੌਰ ਤੋਂ ਆਏ ਹੋ ਤੁਸੀਂ। NEET exam ਘੁਟਾਲੇ ਦੇ ਵਿੱਚ ਤੁਸੀਂ ਪ੍ਰੋਟੈਸਟ ਕਰਨ ਆਏ ਹੋ, ਪਤਾ ਹੈ NEET exam ਕੀ ਹੈ?
ਪਤਾ ਧੱਕਾ ਕੀਤਾ ਸਰਕਾਰ ਨੇ ਉਹਨਾਂ ਨੇ ਬੱਚਿਆਂ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ। ਤੇ ਬੱਚਿਆਂ ਦੀ ਉਹਨਾਂ ਡਾਕਟਰ ਬਣਨਾ ਸੀਗਾ ਇਹਨਾਂ ਨੇ, ਉਹਨਾਂ ਰੱਖਿਆ ਨਹੀਂ, ਉਹ ਹੀ ਦੂਜੇ ਬੰਦੇ ਰੱਖ ਲਏ ਜਿਹੜੇ ਕੋਈ ਜਾਣਦੇ ਹੀ ਨਹੀਂ ਸੀਗੇ। ਇਸ ਕਰਕੇ ਅਸੀਂ ਆਏ ਹਾਂ ਵੀ ਇਹ ਬਹੁਤ ਧੱਕਾ ਕੀਤਾ ਅਸੀਂ।
NEET exam ਕੀ ਹੈ, ਪਤਾ ਤੁਹਾਨੂੰ?
ਇਹਦੇ ਬਾਰੇ ਇੰਨਾ ਕੁ ਪਤਾ।
NEET exam ਕੀ ਹੈ, ਪਤਾ ਤੁਹਾਨੂੰ?
ਇਹਦੇ ਬਾਰੇ ਇੰਨਾ ਨਹੀਂ ਪਤਾ, ਇੰਨਾ ਪਤਾ ਕਿ ਇਹਨਾਂ ਨੇ ਧੱਕਾ ਕੀਤਾ ਹੈ ਬਹੁਤ ਜ਼ਿਆਦਾ।
ਧੱਕਾ ਕੀਤਾ, ਬਸ ਤੁਹਾਨੂੰ ਇੰਨਾ ਪਤਾ ਹੈ, ਇਹ ਨਹੀਂ ਪਤਾ ਕਿ NEET exam ਕੀ ਹੈ। ਫੁੱਲ ਫਾਰਮ ਵੀ ਨਹੀਂ ਪਤਾ ਹੋਣੀ ਤੁਹਾਨੂੰ।
ਹੁਣ ਪਤਾ ਲੱਗਾ ਵੀ ਧੱਕਾ ਕੀਤਾ ਸਰਕਾਰ ਨੇ ਇਹਨਾਂ ਬੱਚਿਆਂ ਨਾਲ।
ਫਿਲੌਰ ਤੋਂ ਆਏ ਹੋ ਤੁਸੀਂ, ਕਾਫੀ ਦੂਰੋਂ ਆਏ ਹੋ ਤੁਸੀਂ ਪ੍ਰੋਟੈਸਟ ਕਰਨ ਦੇ ਲਈ। ਅੱਛਾ।
ਇੱਥੇ ਕਰਕੇ ਆਏ।
ਪਤਾ ਨਹੀਂ ਤੁਹਾਨੂੰ, ਪਰ ਤੁਸੀਂ ਆਏ ਹੋ।
ਆਏ ਆ ਵੀ ਧੱਕਾ ਨਹੀਂ ਹੋਣਾ ਚਾਹੀਦਾ, ਇਹ ਧੱਕਾ ਸਰਕਾਰ ਨੇ ਕਿਉਂ ਕੀਤਾ, ਤਾਂ ਕਰਕੇ ਇਕੱਠੇ ਹੋਏ ਹਾਂ ਅਸੀਂ। ਹਾਂਜੀ।
NEET exam ਪਤਾ ਹੈ ਕਿਉਂ ਦਿੱਤਾ ਜਾਂਦਾ ਹੈ? ਤੁਹਾਨੂੰ ਪਤਾ ਹੈ? ਤੁਹਾਡੇ ਬੱਚੇ ਹੈਗੇ ਨੇ?
ਹੈਗੇ ਜੀ।
ਕਿੰਨੇ ਬੱਚੇ ਨੇ?
ਤਿੰਨ ਬੱਚੇ ਸੀ, ਦੋ।
ਪੜ੍ਹਾਈ ਕਰਦੇ ਨੇ?
ਉਹ ਨਹੀਂ।
ਪੜ੍ਹਦੇ ਨੇ ਜਾਂ ਖੇਤੀਬਾੜੀ ਕਰਦੇ ਨੇ? ਖੇਤੀਬਾੜੀ ਕਰਦੇ ਨੇ। ਤੁਸੀਂ ਇੱਥੇ ਕਿਵੇਂ ਪ੍ਰੋਟੈਸਟ ਦੇ ਵਿੱਚ ਕਿਵੇਂ ਆਏ ਹੋ?
ਅਸੀਂ ਉੱਥੇ ਪਾਰਟੀ ਨਾਲ ਜੁਆਇਨ ਕੀਤਾ ਜੀ। ਪਾਰਟੀ ਆਮ ਪਾਰਟੀ ਨਾਲ ਅਸੀਂ, ਸਾਨੂੰ ਪਤਾ ਪਾਰਟੀ ਵਧੀਆ ਪਾਰਟੀ ਆ, ਗਰੀਬਾਂ ਦੀ ਹਮਦਰਦ ਆ ਜੀ। ਇਹ ਗਰੀਬਾਂ ਦੀ ਮਦਦ ਕਰਦੀ ਪਾਰਟੀ, ਬਹੁਤ ਵਧੀਆ ਪਾਰਟੀ ਆ ਜੀ। ਅਸੀਂ ਜਿਹੜੀ ਪਾਰਟੀ ਗਰੀਬਾਂ ਦੀ ਮਦਦ ਕਰਦੀ, ਉਹਦੇ ਨਾਲ ਜੁੜੇ ਅਸੀਂ, ਬਹੁਤ ਵਧੀਆ ਕੰਮ ਕਰਦੇ ਜੀ।
ਤੁਸੀਂ ਜੁੜੇ ਹੋ ਤਾਂ ਆਏ ਹੋ, ਤੁਹਾਨੂੰ ਬੁਲਾਇਆ ਹੈ ਤਾਂ ਆਏ ਹੋ।
ਇਹ ਧੱਕੇ ਦੇ ਖਿਲਾਫ ਆਏ ਅਸੀਂ।
ਚਲੋ ਠੀਕ ਹੈ ਜੀ, ਸ਼ੁਕਰੀਆ। ਹੋਰ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲਾਂਗੇ। ਕਿੱਥੋਂ ਆਏ ਹੋ ਜੀ ਤੁਸੀਂ?
ਫਿਲੌਰ ਤੋਂ ਜੀ।
ਫਿਲੌਰ ਤੋਂ ਆਏ ਹੋ, ਇਹਨਾਂ ਦੇ ਨਾਲ ਹੀ ਆਏ ਹੋ?
ਨਾਲ ਹੀ ਆ ਜੀ।
ਨਾਲ ਹੀ ਆਏ ਹੋ।
ਹਾਂਜੀ।
ਅੱਜ NEET ਐਗਜ਼ਾਮ ਘੁਟਾਲਾ ਜਿਹੜਾ ਹੈ, ਉਸ ਦੇ ਲਈ ਤੁਸੀਂ ਪ੍ਰੋਟੈਸਟ ਕਰ ਰਹੇ ਹੋ। ਤੁਹਾਨੂੰ ਪਤਾ ਹੈ NEET ਐਗਜ਼ਾਮ ਕੀ ਹੈ?
ਹਾਂਜੀ।
ਕੀ ਹੈ NEET ਐਗਜ਼ਾਮ?
NEET exam ਆ, MBBS ਦੇ ਵਿੱਚ ਦਾਖਲਾ ਲੈਣ ਵਾਸਤੇ, ਡਾਕਟਰ ਬਣਨ ਲਈ ਇਹ ਜਿਹੜਾ ਐਗਜ਼ਾਮ ਕਲੀਅਰ ਕਰਨਾ ਪੈਂਦਾ। ਜੇ ਆਪਾਂ ਐਗਜ਼ਾਮ ਕਲੀਅਰ ਕਰ ਜਾਂਦੇ ਆ ਤਾਂ ਸਾਨੂੰ ਦਾਖਲਾ ਮਿਲਣਾ, ਨਹੀਂ ਤਾਂ ਨਹੀਂ ਮਿਲਣਾ।
ਕੀ ਘੁਟਾਲਾ ਕੀ ਹੋਇਆ ਹੈ ਐਕਚੁਅਲ ਦੇ ਵਿੱਚ? ਕੀ ਘੁਟਾਲਾ ਹੈ, ਪਤਾ ਤੁਹਾਨੂੰ?
ਐਕਚੁਅਲ ਦੇ ਵਿੱਚ ਘੁਟਾਲਾ ਇਹ ਹੋਇਆ ਕਿ ਜਿਹੜਾ ਪੇਪਰ ਲੀਕ ਹੋਇਆ, ਜਿਹੜੇ ਅਮੀਰ ਲੋਕ ਸੀਗੇ, ਜਿਨ੍ਹਾਂ ਕੋਲ ਪੈਸੇ ਵੱਧ ਸੀਗੇ ਔਰ ਨਿਆਣੇ ਉਹਨਾਂ ਦੇ ਨਲਾਇਕ ਸੀਗੇ, ਇਹ ਜਿਹੜਾ NEET ਐਗਜ਼ਾਮ ਹੈ ਕਲੀਅਰ ਕਰ ਨਹੀਂ ਸਕਦੇ ਸੀਗੇ। ਉਹਨਾਂ ਨੇ ਪੈਸੇ ਦੇ ਜ਼ੋਰ ਦੇ ਨਾਲ ਔਰ ਬੱਚਿਆਂ ਨੂੰ ਜਿਹੜਾ ਇਹ ਐਗਜ਼ਾਮ ਕਲੀਅਰ ਕਰਾਉਣ ਲਈ ਵੀ ਸਾਡੇ ਬੱਚੇ ਡਾਕਟਰ ਬਣ ਜਾਣ, ਔਰ ਜਿਹੜੇ ਵਧੀਆ ਪੜ੍ਹੇ ਲਿਖੇ ਜਿਹੜੇ ਵਧੀਆ ਦਿਮਾਗੀ ਬੱਚੇ ਹੈਗੇ ਆ, ਉਹ ਤਾਂ NEET ਐਗਜ਼ਾਮ ਇੱਦਾਂ ਕਲੀਅਰ ਕਰ ਜਾਂਦੇ ਆ, ਪਰ ਉਹਨਾਂ ਮਾਪਿਆਂ ਨੂੰ ਪਤਾ ਆ ਵੀ ਸਾਡੇ ਜਿਹੜੇ ਨਿਆਣੇ ਆ ਇਹ NEET ਐਗਜ਼ਾਮ ਨਹੀਂ ਕਲੀਅਰ ਕਰ ਸਕਦੇ, ਪਰ ਅਸੀਂ ਪੈਸੇ ਦੇ ਜ਼ੋਰ ਨਾਲ ਡਾਕਟਰ ਅਸੀਂ ਜ਼ਰੂਰ ਬਣਾਉਣੇ ਆ। ਉਹਨਾਂ ਨੇ ਪੈਸੇ ਦੇ ਕੇ ਜਿਹੜਾ ਇਹ ਘਪਲਾ ਕਰਵਾਇਆ।
ਤੁਸੀਂ ਇਸ ਘਪਲੇ ਦਾ ਵਿਰੋਧ ਕਰਨ ਆਏ ਹੋ?
ਅਸੀਂ ਘਪਲੇ ਦਾ ਬਿਲਕੁਲ ਵਿਰੋਧ ਕਰਨ ਆਏ ਆ ਜੀ, ਕਿਉਂਕਿ ਜਿਹੜੇ ਐਕਚੁਅਲ ਜਿਹੜੇ ਹੱਕਦਾਰ ਨੇ ਡਾਕਟਰ ਬਣਨ ਦੇ, ਉਹਨਾਂ ਨੂੰ ਹੀ ਦਾਖਲਾ ਮਿਲਣਾ ਚਾਹੀਦਾ, ਉਹੀ ਡਾਕਟਰ ਬਣਨੇ ਚਾਹੀਦੇ ਆ।
ਚਾਚਾ ਜੀ, ਇਹਨਾਂ ਤੋਂ ਪੁੱਛ ਲਓ, ਇਹਨਾਂ ਨੂੰ ਪਤਾ ਸਾਰਾ ਕੁਝ। NEET ਐਗਜ਼ਾਮ ਕੀ ਹੁੰਦਾ ਹੈ, ਕਿਵੇਂ ਕੀ ਕੁਝ ਹੁੰਦਾ ਹੈ, ਇਹਨਾਂ ਤੋਂ ਪੁੱਛੋ, ਠੀਕ ਹੈ, ਪਤਾ ਲੱਗ ਜੂਗਾ ਤੁਹਾਨੂੰ। ਠੀਕ ਹੈ, ਸ਼ੁਕਰੀਆ ਜੀ। ਬਿਲਕੁਲ, ਤਾਂ ਇਹ ਲੋਕ ਜਿਹੜੇ ਨੇ ਉਹ ਫਿਲੌਰ ਤੋਂ ਪਹੁੰਚੇ ਹੋਏ ਨੇ, ਜੋ ਕਿ ਇਸ ਪ੍ਰੋਟੈਸਟ ਦੇ ਵਿੱਚ ਜਿਹੜਾ ਹੈ ਉਹ ਪਹੁੰਚੇ ਹੋਏ ਨੇ। ਹੋਰ ਵੀ ਮਹਿਲਾਵਾਂ ਵੀ ਜਿਹੜੀਆਂ ਨੇ ਪਹੁੰਚੀਆਂ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਕਾਫੀ ਦੂਰੋਂ ਪਹੁੰਚੇ ਹੋ। ਕੀ ਨਾਮ ਹੈ ਜੀ ਤੁਹਾਡਾ?
ਅਮਨਪ੍ਰੀਤ।
ਕਿੱਥੋਂ ਆਏ ਹੋ ਜੀ ਤੁਸੀਂ?
ਇੱਥੇ ਹੀ Jalandhar ਤੋਂ ਹੀ ਹਾਂ।
Jalandhar ਤੋਂ ਹੀ ਹੋ। NEET ਐਗਜ਼ਾਮ ਕੀ ਹੁੰਦਾ ਹੈ, ਪਤਾ ਹੈ ਤੁਹਾਨੂੰ?
ਹਾਂਜੀ।
NEET ਐਗਜ਼ਾਮ ਇੱਕ ਮੈਡੀਕਲ ਐਗਜ਼ਾਮਸ ਹੈਗੇ ਆ, ਜਿਹੜਾ ਕਿ ਮੈਡੀਕਲ ਡਾਕਟਰ ਬਣਨ ਲਈ ਉਹ ਐਗਜ਼ਾਮ ਕਲੀਅਰ ਕਰਨਾ ਪੈਂਦਾ। ਮੈਂ ਰਵਿੰਦਰ ਕੌਰ ਰਾਜੀ, ਕੈਂਟ ਤੋਂ ਬਲਾਕ ਪ੍ਰਧਾਨ। ਮੈਂ ਇਹ ਕਹਿਣਾ ਚਾਹੁੰਦੀ ਆ ਕਿ ਦੇਖੋ, ਜੇ 30 30 ਲੱਖ ਰੁਪਈਆ ਦੇ ਕੇ ਜਾਂ ਇੰਨੇ ਪੈਸੇ ਦੇ ਕੇ ਜਿਹੜੇ 700 ਨੰਬਰ ਸੀ ਜਾਂ ਉਹਨਾਂ ਚੋਂ ਇੰਨੇ ਨੰਬਰ ਆਏ ਉਹਨਾਂ ਦੇ, ਇੱਕ ਘੁਟਾਲਾ ਹੀ, ਕਿਉਂਕਿ ਉਹਨਾਂ ਨੂੰ ਗੱਡੀਆਂ ਵਿੱਚ ਬਿਠਾ ਲਿਆ ਗਿਆ ਸੀ, ਉੱਥੇ ਹੀ ਉਹਨਾਂ ਦੇ ਐਗਜ਼ਾਮ ਦਿੱਤੇ ਗਏ ਸੀ। ਬੱਚਿਆਂ ਨੂੰ ਕਿਹਾ ਗਿਆ ਸੀਗਾ ਕਿ ਜੇ ਤੁਹਾਨੂੰ ਕੁਐਸਚਨ ਨਹੀਂ ਆਉਂਦੇ, ਉਹਨਾਂ ਦੇ ਆਨਸਰ ਨਹੀਂ ਆ ਰਹੇ, ਉਹ ਖਾਲੀ ਥਾਂ ਛੱਡ ਦਿਓ, ਉੱਥੇ ਅਸੀਂ ਆਪੇ ਭਰ ਦਾਂਗੇ। ਕਿਉਂ? ਕਿਉਂਕਿ ਉਹ ਬੱਚਿਆਂ ਨੇ ਪੈਸੇ ਦਿੱਤੇ ਸੀ ਤੇ ਜੇ ਪੈਸੇ ਦੇ ਕੇ ਹੀ ਡਾਕਟਰ ਬਣਨੇ, ਜਿਹੜੇ ਕਿ ਪਲੱਸ 2 ਦੇ ਵਿੱਚ ਕੈਮਿਸਟਰੀ ਜਾਂ ਬਾਇਓਲੋਜੀ ਵਿੱਚ ਜਿਹਨਾਂ ਦੇ ਨੰਬਰ ਨਹੀਂ ਆਏ ਸੀ, ਉਹ ਬੱਚੇ ਵੀ ਟੌਪ ਕਰ ਗਏ, ਤੇ ਇਹ ਘੁਟਾਲਾ ਹੀ ਹੋ ਸਕਦਾ ਨਾ। ਇਹਦੇ ਵਿੱਚ ਇੰਨਾ ਵੱਡਾ ਘੁਟਾਲਾ ਹੋਇਆ, ਸਰਕਾਰ ਦੁਆਰਾ ਕੀਤਾ ਗਿਆ ਘੁਟਾਲਾ, ਤੇ ਇਹ ਬੀਜੇਪੀ ਸਰਕਾਰ ਨੇ ਕੀਤਾ। ਸਰਕਾਰ, ਅਸੀਂ ਅੱਜ ਉਸੇ ਦੇ ਰੋਸ ਵਿੱਚ ਇੱਥੇ ਇਕੱਠੇ ਹੋਏ ਆ ਤੇ ਅਸੀਂ ਉਦੋਂ ਤੱਕ ਸੰਘਰਸ਼ ਕਰਾਂਗੇ ਜਦੋਂ ਤੱਕ ਕਿ ਜਿਹੜੇ ਇੰਨੇ ਬੱਚੇ ਬੈਠੇ ਸੀ ਉੱਥੇ, ਜਿਹੜੇ ਕਿ ਐਗਜ਼ਾਮ ਦੇਣ ਸਾਰੇ ਹੀ ਬੱਚੇ ਬੈਠੇ ਸੀ, ਉਹਨਾਂ ਨਾਲ ਧੋਖਾ ਹੋਇਆ। ਅਸੀਂ ਉਹਨਾਂ ਦੇ ਫੇਵਰ 'ਚ ਬੈਠੇ ਅੱਜ ਇੱਥੇ ਇਕੱਠੇ ਹੋਏ ਆ ਤੇ ਉਦੋਂ ਤੱਕ ਅਸੀਂ ਇਹ ਸੰਘਰਸ਼ ਕਰਾਂਗੇ ਜਦੋਂ ਤੱਕ ਬੱਚਿਆਂ ਨੂੰ ਕਿ ਉਹਨਾਂ ਨੂੰ ਮਿਲ ਨਹੀਂ ਜਾਂਦਾ, ਉਹਨਾਂ ਦਾ ਜਿਹੜਾ ਬਣਦਾ ਹੱਕ ਹੈ ਉਹ ਨਹੀਂ ਮਿਲ ਜਾਂਦਾ।
ਤੁਹਾਨੂੰ ਨਹੀਂ ਪਤਾ ਹੈਗਾ NEET ਐਗਜ਼ਾਮ ਕੀ ਹੈ?
ਪਤਾ ਹੈ, ਮੈਡੀਕਲ ਐਗਜ਼ਾਮ ਹੁੰਦਾ ਹੈ।
ਮੈਡੀਕਲ ਦਾ ਹੁੰਦਾ ਹੈ। ਫੁੱਲ ਫਾਰਮ ਪਤਾ ਹੈ NEET?
ਨਹੀਂ।
ਨਹੀਂ ਪਤਾ ਹੈ। ਤੁਸੀਂ ਪ੍ਰੋਟੈਸਟ ਕਰਨ ਆਏ ਹੋ ਤੁਸੀਂ?
ਹਾਂਜੀ।
ਤੁਸੀਂ ਆਏ ਕਿੱਥੇ ਹੋ?
ਜਿਤਾਉਣਾ ਆਪਣੀ ਪਾਰਟੀ ਦਾ, ਇਸ ਦਾ ਸਵਾਲ ਹੈ।
Jalandhar ਕੈਂਟ ਤੋਂ ਆਏ ਹਾਂ।
ਭਗਤ ਸਿੰਘ ਬਹੁਤ ਪੁਰਾਣੇ ਸੀਨੀਅਰ ਬੰਦੇ।
ਕੈਂਟ। ਕਾਫੀ ਕਾਫੀ ਪ੍ਰੋਟੈਸਟ ਕਰਨ ਆਏ ਹੋ, ਕਾਫੀ ਗਰਮੀ ਹੈਗੀ ਹੈ, ਇਸ ਗਰਮੀ ਦੇ ਵਿੱਚ ਤੁਸੀਂ ਪ੍ਰੋਟੈਸਟ ਕਰਨ ਆਏ ਹੈਗੇ ਹੋ, ਬਟ ਤੁਹਾਨੂੰ ਨੀਟ ਦੀ ਫੁੱਲ ਫਾਰਮ ਨਹੀਂ ਪਤਾ ਹੈਗੀ।
ਕਰ ਦੇਣੀ ਆ ਔਰ ਬੀਜੇਪੀ ਨੂੰ ਮੂੰਹ ਤੋੜ
ਮੈਡਮ ਸਾਡੇ ਹੈਗੇ, ਮੈਡਮ ਗੱਲ ਕਰਨਗੇ।
ਮੈਡਮ ਨੇ ਦੱਸਣਾ ਹੁੰਦਾ ਹੈ।
ਬਹੁਤ ਬਹੁਤ ਧੰਨਵਾਦੀ ਹੈ ਕਿਉਂਕਿ ਗਰਮੀ
ਤਾਂ ਬਿਲਕੁਲ ਲੋਕ ਨੇ ਜੋ ਇਸ ਵਕਤ ਕਾਫੀ ਗਰਮੀ ਹੈ, ਇਸ ਵਕਤ 43 ਡਿਗਰੀ ਜਿਹੜੀ ਹੈ ਉਹ ਗਰਮੀ ਹੈਗੀ ਹੈ। ਇਸ ਗਰਮੀ ਦੇ ਵਿੱਚ ਲੋਕ ਜਿਹੜਾ ਹੈ ਉਹ ਪ੍ਰੋਟੈਸਟ ਕਰਨ ਦੇ ਲਈ ਆਏ ਨੇ, ਪਰ ਕਈ ਲੋਕ ਇਸ ਧਰਨੇ ਦੇ ਵਿੱਚ ਉਹ ਵੀ ਨੇ ਜਿਨ੍ਹਾਂ ਨੂੰ ਨੀਟ ਦੀ ਫੁੱਲ ਫਾਰਮ।